ਤੇ ਉਸੇ ਵਕਤ ਵਾਪਸ ਆ ਜਾਂਦੇ, ਬੱਚਿਆਂ ਨਾਲ ਖੇਡਦੇ ਤੇ ਚਿਹਰਾ ਨੀਵਾਂ ਕੀਤਾ ਹੋਇਆ ਹੈ। ਤੇ ਨਾਨੀ ਮਾਂ ਪੁੱਛਦੀ ਹੈ ਕਿ ਪੁੱਤਰ, ਤੁਸੀਂ ਖੇਡਣ ਗਏ ਸੀ, ਬੜੀ ਜਲਦੀ ਵਾਪਸ ਆ ਗਏ। ਭਾਈ ਜੇਠਾ ਜੀ ਦਾ ਜਵਾਬ ਸੀ, ਕਹਿੰਦੇ ਨਾਨੀ ਮੈਂ ਖੇਡਣ ਗਿਆ ਸੀ ਬੱਚਿਆਂ ਨਾਲ, ਸਾਥੀਆਂ ਨਾਲ, ਤੇ ਉਹਨਾਂ ਦੀਆਂ ਮਾਵਾਂ ਨੇ ਆਪਣੇ ਬੱਚਿਆਂ ਨੂੰ ਮੇਰੇ ਤੋਂ ਦੂਰ ਕਰ ਲਿਆ। ਦੂਰ ਇਸ ਲਈ ਕੀਤਾ ਤੇ ਨਾਲੇ ਇਹ ਕਿਹਾ ਵੀ ਇਹਦੇ ਨਾਲ ਨਾ ਖੇਡੋ, ਇਹ ਨਿਭਾਗਾ ਹੈ, ਅਭਾਗਾ ਹੈ। ਇਹ ਇਹਦਾ ਜਨਮ ਹੋਇਆ, ਮਾਤਾ ਪਿਤਾ ਚੜ੍ਹਾਈ ਕਰਕੇ ਘਰ ਹੀ ਉੱਜੜ ਗਿਆ। ਕਹਿੰਦੇ ਇਹਦੇ ਦਰਸ਼ਨ ਵੀ ਨਾ ਕਰੋ, ਵੀ ਇਹਦੇ ਕੋਲ ਵੀ ਨਾ ਜਾਓ। ਇਦਾਂ ਦੀਆਂ ਗੱਲਾਂ ਜਿਹੜੀਆਂ ਸੀ ਉਹ ਜਦੋਂ ਮਾਂ ਨਾਨੀ ਮਾਂ ਨੂੰ ਸੁਣਾਈ ਤੇ ਕਹਿੰਦੇ ਅੱਖਾਂ ਵਿੱਚੋਂ ਆਂਸੂ ਆ ਗਏ ਵੀ ਲੋਕ ਇਹ ਗੱਲਾਂ ਕਰਨ ਲੱਗ ਜਾਂਦੇ ਨੇ। ਅੱਜ ਵੀ ਕਈ ਵਾਰ ਹੁੰਦਾ ਨਾ ਜੀ, ਭਾਵੇਂ ਚਲੋ ਇਹ ਤਾਂ ਸਬੱਬ ਹੈ ਜੀ, ਮੌਤ ਰੱਬ ਦੇ ਹੁਕਮ ਵਿੱਚ ਹੈ, ਉਹਦੀ ਖੇਡ ਹੈ, ਪਰ ਜੇ ਕਿਸੇ ਬੱਚੇ ਦਾ ਜਨਮ ਹੋਇਆ ਤੇ ਕੋਈ ਦਾਦਾ ਚੜ੍ਹਾਈ ਕਰ ਗਿਆ ਤੇ ਕਈ ਲੋਕ ਗੱਲਾਂ ਕਰ ਜਾਂਦੇ ਵੀ ਬੱਚੇ ਦੀ ਇਹ ਕਿੱਥੋਂ ਆ ਗਿਆ ਤੇ ਇਹਦੇ ਨਾਲ ਆਹ ਘਾਟਾ ਪੈ ਗਿਆ, ਦਾਦਾ ਚਲਾ ਗਿਆ, ਕਾਰੋਬਾਰ 'ਚ ਘਾਟਾ ਪੈ ਗਿਆ ਇਹਦੇ ਜਨਮ ਹੋਣ ਨਾਲ। ਕਿਸੇ ਦੇ ਜਨਮ ਨਾਲ ਕਾਰੋਬਾਰ ਜਾਂ ਕਿਸੇ ਦੇ ਚੜ੍ਹਾਈ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਉਹਦੇ ਹੁਕਮ 'ਚ ਹੈ। ਹੁਕਮੇ ਜੰਮਣ ਹੁਕਮੇ ਮਰਨਾ। ਤੇ ਲੋਕਾਂ ਨੇ ਇਹ ਗੱਲਾਂ ਕਹੀਆਂ, ਆਪਣੇ ਬੱਚਿਆਂ ਨੂੰ ਪਰੇ ਹਟਾ ਲੈਂਦੇ ਸਨ ਕਿ ਇਹ ਅਭਾਗਾ ਹੈ, ਨਿਭਾਗਾ ਹੈ, ਇਹਦੇ ਨਾਲ ਘਰ ਉੱਜੜ ਗਿਆ, ਇਹਦੇ ਮਾਤਾ ਪਿਤਾ ਚੜ੍ਹਾਈ ਕਰ ਗਏ। ਕਹਿੰਦੇ ਨਾਨੀ ਆਪਣੇ ਦੋਹਤੇ ਨੂੰ ਬਾਸਰਕੇ ਲੈ ਜਾਂਦੇ ਨੇ। ਬਾਸਰਕੇ ਨਗਰ, ਇਹ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਨਗਰ, ਬਾਸਰਕਾ ਨਗਰ। ਉਹ ਜਿੱਥੇ ਬਾਕੀ ਪਰਿਵਾਰ ਆਉਂਦਾ ਹੈ ਨਾ, ਕਿਉਂਕਿ ਪਤਾ ਲੱਗਦਾ ਹੈ ਵੀ ਇਸ ਮਾਈ ਦਾ ਜਵਾਈ ਵੀ ਚਲਾ ਗਿਆ, ਇਹਦੀ ਧੀ ਵੀ ਚਲੇ ਗਈ ਹੈ, ਇਹਦਾ ਇਹ ਬਜ਼ੁਰਗ ਮਾਤਾ ਹੈ, ਇਹਦਾ ਦੋਹਤਾ ਜਿਹੜਾ ਉਹ ਇੱਕੋ ਦੋਹਤਾ ਰਹਿ ਗਿਆ ਹੈ। ਉਸ ਵੇਲੇ ਜੀ ਜਦੋਂ ਇਹ ਗੱਲ ਕਹੀ, ਜਦੋਂ ਮਹਾਰਾਜ ਆਉਂਦੇ ਨੇ ਬਾਬਾ ਅਮਰਦਾਸ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਜੀ, ਤੇ ਮਾਈ ਦੀਆਂ ਅੱਖਾਂ ਵਿੱਚੋਂ ਪਾਣੀ ਹੈ।
ਤੇ ਮਾਈ ਨੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਧੀਰਜ ਦਿੰਦੇ ਨੇ, ਮਾਈ ਤੂੰ ਚਿੰਤਾ ਨਾ ਕਰ। ਮਾਈ ਕਹਿੰਦੀ, ਮੈਂ ਚਿੰਤਾ ਇਸ ਲਈ ਕਰਦੀ ਆ, ਇਹ ਅੱਖਾਂ ਚੋਂ ਪਾਣੀ ਇਸ ਲਈ ਹੈ ਵੀ ਮੇਰੀ ਪਤਾ ਨਹੀਂ ਕਿੰਨੀ ਕੁ ਉਮਰ ਹੈ, ਕਦੋਂ ਮੈਂ ਚੜ੍ਹਾਈ ਕਰ ਜਾ, ਮੇਰੇ ਇਸ ਦੋਹਤੇ ਦਾ ਸਹਾਰਾ ਕੌਣ ਬਣੇਗਾ, ਕੌਣ ਇਹਨੂੰ ਰੋਟੀ ਪਾਣੀ ਭੋਜਨ ਦੇਵੇਗਾ, ਕਿੱਥੋਂ ਇਹਨੂੰ ਕੱਪੜਾ ਆਦਿਕ ਮਿਲੇਗਾ, ਕਿਹੜਾ ਇਹਨੂੰ ਆਪਣੇ ਘਰ 'ਚ ਥਾਂ ਦੇਵੇਗਾ। ਮੈਨੂੰ ਚਿੰਤਾ ਆਪਣੀ ਨਹੀਂ, ਮੈਨੂੰ ਚਿੰਤਾ ਆਪਣੇ ਦੋਹਤੇ ਦੀ ਹੈ, ਇਹਦੀ ਉਮਰ ਅਜੇ ਛੋਟੀ ਹੈ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਬਚਨ ਕਰਦੇ ਕਹਿੰਦੇ, ਮਾਈ ਤੂੰ ਚਿੰਤਾ ਨਾ ਕਰ, ਰੱਬ ਦੀਆਂ ਖੇਡਾਂ ਵੇਖੀਂ, ਤੂੰ ਭਾਵੇਂ ਸਰੀਰ ਕਰਕੇ ਨਾ ਹੋਵੇ, ਪਰ ਕਹਿੰਦੇ ਪਾਤਸ਼ਾਹ ਕਹਿੰਦੇ, ਮਾਈ ਤੇਰਾ ਜਿਹੜਾ ਇਹ ਦੋਹਤਾ ਹੈ ਨਾ, ਇਹ ਜਿਹੜਾ ਤੇਰਾ ਦੋਹਤਾ ਹੈ, ਤੂੰ ਚਿੰਤਾ ਨਾ ਕਰ ਵੀ ਇਹਦਾ ਸਹਾਰਾ ਕੌਣ ਬਣੇਗਾ। ਕਹਿੰਦੇ ਰੱਬ ਨੂੰ ਜੇ ਭਾਇਆ ਨਾ, ਉਹ ਬੜਾ ਕੁਛ, ਜਿਵੇਂ ਮਹਾਰਾਜ ਦਾ ਆਪਾਂ ਬਚਨ ਪੜ੍ਹਿਆ ਨਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਿਰਿਆ ਜਿਹਨੇ ਸਿਰਜਣਾ ਕੀਤੀ, ਉਸਨੇ ਸਵਾਰਨਾ ਕੀਤਾ। ਕਹਿਣ ਲੱਗੇ ਵੀ ਸਹਾਰੇ ਦੀ ਗੱਲ ਕਰਦੀ, ਜਿਹਦਾ ਕੋਈ ਸਹਾਰਾ ਨਹੀਂ ਬਣੇਗਾ ਉਹਦਾ ਸਹਾਰਾ ਇਹ ਬਣੇਗਾ, ਜਿਹਦਾ ਕੋਈ ਸਹਾਰਾ ਨਹੀਂ ਬਣੇਗਾ। ਰਹੀ ਗੱਲ ਭੋਜਨ ਕਿੱਥੋਂ ਪ੍ਰਾਪਤ ਕਰੇਗਾ, ਰੱਬ ਦਾ ਕੋਈ ਪਤਾ ਨਹੀਂ। ਜਿਹਨੂੰ ਲੋਕ ਕਹਿ ਦਿੰਦੇ ਨਾ ਵੀ ਇਹ ਤੋਂ ਕੁਝ ਨਹੀਂ ਹੋਣਾ, ਫਿਰ ਉਹ ਉਹ ਵੀ ਕਰ ਜਾਂਦਾ ਹੈ। ਜਿਹਨੂੰ ਵੇਖ ਕੇ ਲੋਕ ਹੈਰਾਨ ਹੁੰਦੇ ਨੇ ਵੀ ਇਹ ਕਿਵੇਂ ਕਰ ਦਿੱਤਾ, ਇਹ ਕਿਵੇਂ ਹੋ ਗਿਆ। ਤੇ ਕਹਿਣ ਲੱਗੇ ਵੀ ਰਹੀ ਗੱਲ ਭੋਜਨ ਦੀ, ਕਹਿਣ ਲੱਗੇ ਜਿਹਨੂੰ ਕਿਤੋਂ ਭੋਜਨ ਨਹੀਂ ਮਿਲੇਗਾ ਉਹਨੂੰ ਇਹਦੇ ਦਰ ਤੋਂ ਭੋਜਨ ਮਿਲੇਗਾ। ਤੇ ਅੱਜ ਵੀ ਤੁਸੀਂ ਦੇਖੋ, ਧੰਨ ਗੁਰੂ ਰਾਮਦਾਸ ਸਾਹਿਬ ਦੇ ਲੰਗਰਾਂ ਵਿੱਚੋਂ ਲੰਗਰ ਭੋਜਨ ਮਿਲਦਾ, ਕਹਿੰਦੇ ਉਦੋਂ ਜਦੋਂ ਆਪਣੇ ਮੁਖ ਤੋਂ ਕਿਹਾ ਜਾਂਦਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਭੋਜਨ ਪ੍ਰਾਪਤ ਹੁੰਦਾ। ਉਹਨੂੰ ਵੀ ਭੋਜਨ ਜਿਹਨੂੰ ਕਿਤੋਂ ਨਹੀਂ ਮਿਲਦਾ। ਤੇ ਕਹਿੰਦੇ ਕੱਪੜੇ ਦੀ ਗੱਲ, ਅੱਜ ਲੱਖਾਂ ਲੱਖਾਂ ਦੇ ਚੰਦੋਏ ਸਾਹਿਬ, ਲੱਖਾਂ ਲੱਖਾਂ ਦੇ ਰੁਮਾਲਾ ਸਾਹਿਬ ਧੰਨ ਗੁਰੂ ਰਾਮਦਾਸ ਸਾਹਿਬ ਦੇ ਦਰ ਤੇ ਭੇਟਾ ਹੁੰਦੇ ਨੇ। ਰਹੀ ਗੱਲ ਘਰ ਦੀ, ਤੇ ਕਹਿੰਦੇ ਘਰ ਐਸਾ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਕਹਿੰਦੇ ਗੁਰੂ ਰਾਮਦਾਸ ਦੇ ਘਰ ਵਰਗਾ ਕੋਈ ਘਰ ਨਹੀਂ, ਜਿਹਦੀ ਜਿਹਨੂੰ ਕਿਸੇ ਵੇਲੇ ਆਪਣੇ ਘਰ ਨਹੀਂ ਕਿਸੇ ਨੇ ਰੱਖਿਆ, ਅੱਜ ਉਹਦੇ ਘਰ ਵਰਗਾ ਕੋਈ ਘਰ ਹੀ ਨਹੀਂ ਹੈ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਤੇ ਨਾਲੇ ਗੁਰੂ ਅਮਰਦਾਸ ਸਾਹਿਬ ਨੇ ਬਚਨ ਕੀਤੇ, ਮਾਈ ਮੈਂ ਨਗਰ ਵਸਾ ਰਿਆਂ ਗੋਇੰਦਵਾਲ, ਬਾਕੀ ਜਿੱਥੇ ਪਰਿਵਾਰ ਆਉਣਗੇ ਤੁਸੀਂ ਵੀ ਨਾਲ ਆਉਣਾ। ਸਤਿਗੁਰੂ ਜੀ ਤੇ ਕਹਿਣ ਲੱਗੇ, ਇਧਰ ਮਾਈ ਵੀ ਆਪਣੇ ਦੋਹਤੇ ਨੂੰ ਲੈ ਕੇ ਗੋਇੰਦਵਾਲ ਸਾਹਿਬ ਆਉਂਦੇ ਨੇ। ਇੱਥੇ ਮਹਾਰਾਜ ਜੀ ਘੁੰਗਣੀਆਂ ਵੇਚਦੇ ਨੇ। ਜਿਹੜੀ ਉਮਰ ਖੇਡਣ ਵਾਲੀ ਸੀ ਉਸ ਉਮਰ ਵਿੱਚ ਘੁੰਗਣੀਆਂ ਵੇਚੀਆਂ। ਸਵੇਰ ਦੇ ਦੀਵਾਨ ਵਿੱਚ ਵੀ ਦਾਸ ਨੇ ਬੇਨਤੀ ਕੀਤੀ ਸੀ, ਜਦੋਂ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਜੀਵਨ ਪੜ੍ਹਦੇ ਹਾਂ, ਭਾਵੇਂ ਜੋਤ ਉਹੀ ਹੈ, ਜੋਤ ਲੋਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ। ਮਹਾਰਾਜ ਚੰਗੇ ਘਰ ਵਿੱਚੋਂ ਨੇ, ਗੁਰੂ ਸਾਹਿਬ ਦੇ ਪਿਤਾ ਜੀ ਪਟਵਾਰੀ ਨੇ, ਧਨ ਦੀ ਕੋਈ ਕਮੀ ਨਹੀਂ ਹੈ। ਗੁਰੂ ਅੰਗਦ ਦੇਵ ਸਾਹਿਬ ਦਾ ਜੀਵਨ ਪੜ੍ਹਦੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਗੁਰੂ ਅਮਰਦਾਸ ਸਾਹਿਬ ਜੀ ਦੇ ਜੀਵਨ ਨੂੰ ਪੜ੍ਹਦੇ ਆ, ਸਭ ਕੁਝ ਹੈ, ਧਨ ਦੀ ਕੋਈ ਕਮੀ ਨਹੀਂ ਹੈ, ਪਦਾਰਥਾਂ ਦੀ ਕੋਈ ਕਮੀ ਨਹੀਂ ਹੈ। ਪਰ ਜਦੋਂ ਤੁਸੀਂ ਗੁਰੂ ਰਾਮਦਾਸ ਸਾਹਿਬ ਦੇ ਜੀਵਨ ਨੂੰ ਪੜ੍ਹੋਗੇ ਨਾ,